ਮੈਂ ਤੇ ਸਾਹਮਣੇ ਸੀ।
ਨਹੀਂ, ਜਦੋਂ ਇਹਨਾਂ ਨੂੰ ਮਾਰਿਆ ਕੁੱਟਿਆ,
ਜਾਨ ਦੇਣੀ ਆ ਪਰਮਾਤਮਾ ਨੂੰ।
ਵਿਚਾਰੇ ਦੇ ਨਾਲ ਕੋਈ ਵੀ ਨਹੀਂ ਖੜਾ ਸੀ ਵਿਚਾਰੇ ਨਾਲ।
ਕਿੰਨੇ ਕਿ- ਕਿੰਨੇ ਬੰਦੇ ਨੇ ਹਮਲਾ ਕੀਤਾ? ਕਿੰਨੇ ਬੰਦੇ ਨੇ ਹਮਲਾ ਕੀਤਾ?
ਚਾਰ ਜਣੇ ਨੇ।
ਚਾਰ ਜਾਣੇ ਮਾਰਦੇ ਪਏ ਆ ਤੇ ਉਹ ਐਕਟਿਵਾ ਥੱਲੋਂ ਕੌਣ ਕੱਢ ਰਿਹਾ? ਇਹੀ ਆਪ ਹੀ ਕੱਢ ਰਹੇ। ਪਲੱਸ ਇੱਕ ਹੋਰ ਸਰ ਸੀ, ਉਹ ਚਲੇ ਗਏ ਨੇ, ਉਹ ਕਸਟਮਰ ਸੀ ਇੱਥੇ ਕਿਤੇ, ਠੀਕ ਹੈ। ਇੱਕ ਵੀਡੀਓ ਇਹਨਾਂ ਨੇ ਬਣਾਈ ਹੈ ਜਿੱਥੇ ਤਿੰਨ ਜਾਣੇ ਸਾਫ਼ ਕਹਿ ਰਹੇ ਆ, ਕਹਿੰਦੇ ਅਸੀਂ ਇੱਥੋਂ ਨਿਕਲ ਰਹੇ ਹਾਂ, ਕੁੜੀ ਚੀਕਾਂ ਮਾਰ ਰਹੀ ਹੈ ਐਕਟਿਵਾ ਦੇ ਨੀਚੇ ਪਈ, ਪਾ- ਬਚਾਓ ਮੈਨੂੰ, ਬਚਾਓ ਮੈਨੂੰ, ਆ ਕੇ ਬਚਾਓ।
ਬੇਟੀ ਕਹਿੰਦੀ, ਪਾਪਾ ਜਲਦੀ ਆਓ, ਪਾਪਾ ਜਲਦੀ ਆਓ। ਮਤਲਬ ਚੀਕਾਂ ਮੈਂ ਪੈ ਰਹੀਆਂ ਸੀ, ਬੇਟੀ ਦੀਆਂ ਚੀਕਾਂ ਨਿਕਲ ਰਹੀਆਂ ਸੀਗੀਆਂ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ amazing TV. ਸੋ ਗੱਲਬਾਤ ਕਰਦੇ ਹਾਂ ਲੁਧਿਆਣੇ ਸ਼ਹਿਰ ਦੀ ਕਿ ਲੁਧਿਆਣੇ ਦੇ ਵਿੱਚ ਸ਼ਾਹਪੁਰ ਰੋਡ ਦੇ ਉੱਤੇ ਗੁੰਡਾਗਰਦੀ ਦਾ ਨੰਗਾ ਨਾਚ ਹੋ ਜਾਂਦਾ, ਪਰ ਕਿਤੇ ਨਾ ਕਿਤੇ ਜਾ ਕੇ ਦੁਕਾਨਦਾਰ ਦੇ ਕੋ- ਇੱਕ ਕਸਟਮਰ ਦੁਕਾਨਦਾਰ ਦੇ ਕੋਲ ਜਾਂਦਾ ਹੈਗਾ, ਪਰ ਕਸਟਮਰ ਕਹਿ ਰਿਹਾ ਕਿ ਮੇਰੀ ਸੂਟ ਨੂੰ ਅਲਟਰੇਸ਼ਨ ਨੂੰ ਲੈ ਕੇ ਥੋੜਾ ਜਿਹਾ ਉੱਪਰ ਥੱਲੇ ਕਰਕੇ ਹੋ ਜਾਂਦਾ, ਤੇ ਲੇਕਿਨ ਦੁਕਾਨਦਾਰ ਜਿਹੜਾ ਹੁੰਦਾ ਵਾ ਤੇ ਉਹ ਕਹਿੰਦਾ ਕਿ ਕੋਈ ਨਹੀਂ, ਆਪਾਂ ਅ, ਮੈਡਮ ਕਰ ਦਿੰਦੇ ਆ, ਥੋੜਾ ਟਾਈਮ ਲੱਗੂਗਾ, ਤੇ ਥੋੜੀ ਜਿਹੀ ਗੱਲ ਉੱਪਰ ਨੀਚੇ ਹੋ ਜਾਂਦੀ ਹੈ ਤੇ ਕਾਫੀ ਲੜਾਈ ਦਾ ਬਵਾਲ ਹੋ ਜਾਂਦਾ ਹੈਗਾ। ਤੇ ਉਸ ਤੋਂ ਬਾਅਦ ਅਸੀਂ ਪਹਿਲੀ ਧਿਰ ਨਾਲ ਆਪਾਂ ਗੱਲਬਾਤ ਕੀਤੀ, ਉਹਨਾਂ ਨੇ ਹੈ ਕਾਫੀ ਆਰੋਪ ਲਗਾਏ ਦੂਜੀ ਪਾਰਟੀ ਉੱਤੇ ਕਿ ਮੇਰੇ ਤੇ ਕੁੱਟਮਾਰ ਹੋਈ, ਮੇਰੇ ਤੇ ਚਪੇੜਾਂ ਮਾਰੀਆਂ ਮੇਰੇ ਤੇ, ਤੇ ਮੇਰੀ ਐਨਕ ਦੇ ਉੱਤੇ ਵੀ ਹੈ ਹੱਥ ਕਾਫੀ ਹੱਥ ਪੱਲਾ ਮਾਰਿਆ। ਪਰ ਜਦੋਂ ਦੂਜੀ ਧਿਰ ਦੇ ਨਾਲ ਆਪਾਂ ਗੱਲਬਾਤ ਕੀਤੀ ਤੇ ਦੂਜੀ ਧਿਰ ਦਾ ਕਹਿਣਾ ਹੈਗਾ ਵਾ ਕਿ ਤੁਸੀਂ ਮੇਰਾ ਬਿਆਨ ਲੈ ਲਓ, ਮੈਂ ਤੁਹਾਨੂੰ ਸਾਰਾ ਆਪਣਾ ਦੱਸਦਾ ਦੱਸ ਦਿੰਦਾ ਹੈਗਾ ਵਾ। ਪਰ ਤੇ ਦੂਸਰੀ ਦੱਸ ਤਾਂ ਇਹ ਵੀ ਦੱਸ ਰਹੀ ਹੈਗੀ ਹੈ ਕਿ ਮੇਰੀ ਦੁਕਾਨ ਦੇ ਤਾਲੇ ਵੀ ਇਹਨਾਂ ਨੇ ਤੋੜੇ ਹੈਗੇ ਆ। ਇਹ ਤਾਂ ਹੁਣ ਜਿਹੜੇ ਮੌਕੇ ਦੇ ਉੱਤੇ ਅ, ਆਪਣਾ ਡਿਵੀਜ਼ਨ ਨੰਬਰ ਦੋ ਦੇ ਜਿਹੜੇ ਐਸਐਚਓ ਮੌਕੇ ਦੇ ਜਿਹੜੇ ਸੀਸੀ ਕੈਮਰੇ ਫੁਟੇਜ ਕਢਾਉਣਗੇ, ਇਹ ਤਾਂ ਮੌਕੇ ਤੇ ਹੀ ਪਤਾ ਲੱਗੇਗਾ।
ਆਏ ਨੇ ਮੇਰੀ ਸ਼ਾਪ ਤੇ ਤੇ ਇਕੱਲੇ ਆਏ ਨੇ ਤੇ ਇਹਨਾਂ ਨੇ ਸੂਟ ਲਿਆ, ਪੇਮੈਂਟ ਨਹੀਂ ਕੀਤੀ।
ਜੀ ਜੀ ਜੀ। ਕਿੰਨੀ ਪੇਮੈਂਟ ਸੀ?
ਮੈਨੂੰ ਕਿਹਾ ਤੁਸੀਂ ਅਠਾਈ ਸੌ ਸੀਗੇ ਜੀ।
ਜੀ ਜੀ
ਮੈਨੂੰ ਕਹਿੰਦੇ ਮੇਰੇ ਸੂਟ ਦੀ ਫਿਟਿੰਗ ਕਰਾ ਦਿਓ। ਮੈਂ ਕਰਾਤੀ। ਮੈਂ ਕਿਹਾ ਠੀਕ ਹੈ, ਕੋਈ ਗੱਲ ਨਹੀਂ, ਕਰਾ ਦੇਣਾ।
ਜੀ
ਕਰਾ ਕੇ ਫਿਰ ਉਹਨਾਂ ਨੂੰ ਫਿਟਿੰਗ ਨਹੀਂ ਪਸੰਦ ਆਈ। ਉਹਨਾਂ ਨੇ ਇੱਕ ਵਾਰੀ ਕਰਾਈ, ਦੋ ਵਾਰੀ ਕਰਾਈ, ਤਿੰਨ ਵਾਰੀ ਕਰਾਈ, ਚਾਰ ਵਾਰੀ ਕਰਾਈ, ਪੰਜ ਵਾਰੀ ਫਿਟਿੰਗ ਕਰਾਈ।
ਜੀ
ਉਹ ਕਾਰੀਗਰ ਰੌਲਾ ਰੌਲਾ ਪੈ ਗਿਆ, ਸਾਢੇ ਨੌ ਹੋ ਗਏ।
ਜੀ
ਤੇ ਮੈਂ ਕਿਹਾ ਕਿ ਨਾ ਤੁਸੀਂ ਹੁਣ ਜੇ ਤੁਹਾਨੂੰ ਹੁਣੇ ਵੀ ਕੋਈ ਥੋੜੀ ਮਾੜੀ ਮਾੜੀ ਮੋਟੀ ਪ੍ਰੋਬਲਮ ਹੈ ਨਾ, ਮਾੜੀ ਮੋਟੀ ਪ੍ਰੋਬਲਮ ਹੈ, ਤੁਸੀਂ ਗੱਲ ਕਰਾ ਲਿਓ, ਚਲੋ ਪੇਮੈਂਟ ਦੇ ਦਿਓ, ਤੁਸੀਂ ਗੱਲ ਕਰਾ ਲਿਓ।
ਹਾਂਜੀ
ਕਹਿੰਦੇ ਜੇ ਨਾ ਹੋਈ ਫਿਰ? ਮਤਲਬ ਇਹਨਾਂ ਨੇ ਮੈਨੂੰ ਇਹ ਗੱਲ ਦਸ ਮਿੰਟ ਤੱਕ ਲਗਾਤਾਰ ਹੀ ਬੋਲੀ ਕਿ ਜੇ ਨਾ ਹੋਈ ਫਿਰ, ਜੇ ਨਾ ਹੋਈ ਫਿਰ। ਮੈਂ ਕਿਹਾ ਫਿਰ ਮੈਂ ਤੁਹਾਡਾ ਬਿੱਲ ਪਾੜ ਰਿਹਾ ਜੀ, ਸੂਟ ਮੇਰਾ ਮੇਰੇ ਕੋਲ ਪਿਆ, ਤੁਸੀਂ ਚੱਲ ਜਾਓ, ਤੁਹਾਡਾ ਪੇਮੈਂਟ ਤਾਂ ਤੁਸੀਂ ਦਿੱਤੇ ਨਹੀਂ, ਤੁਸੀਂ ਚੱਲ ਜਾਓ।
ਹੂੰ ਜੀ
ਬਸ ਇਹ ਅਗਰੈਸਿਵ ਹੋ ਗਏ ਮੇਰੇ ਨਾਲ।
ਅੱਛਾ।
ਇਹ ਮੈਨੂੰ ਗਾਲਾਂ ਕੱਢਣ ਲੱਗ ਗਏ ਉੱਥੇ। ਦੁਕਾਨ ਤੋਂ ਪਹਿਲਾਂ ਦੁਕਾਨ ਦੇ ਅੰਦਰ ਕੱਢਿਆ, ਫਿਰ ਦੁਕਾਨ ਤੋਂ ਬਾਹਰ ਜਾ ਕੇ ਜ਼ੋਰ ਰੌਲਾ ਪਾਉਣਾ ਸ਼ੁਰੂ ਕੀਤਾ, ਜ਼ੋਰ ਰੌਲਾ ਪਾਉਣਾ ਸ਼ੁਰੂ ਕੀਤਾ। ਮੇਰੀ ਸਿਸਟਰ ਨੇ ਦੇਖਿਆ, ਮੇਰੀ ਸਿਸਟਰ ਨੇ ਸੁਣਿਆ।
ਹੂੰ
ਅਸੀਂ ਉੱਪਰ ਹੀ ਰਹਿੰਦੇ ਹਾਂ, ਸਾਡੀ ਸ਼ਾਪ ਨੀਚੇ ਹੈ ਗਰਾਊਂਡ ਫਲੋਰ ਤੇ, ਸਾਡੇ ਘਰ ਫਸਟ ਫਲੋਰ ਤੇ ਹੈ ਜੀ। ਮੇਰੀ ਸਿਸਟਰ ਨੇ ਸੁਣਿਆ, ਉਹ ਉਹਨੂੰ ਲੱਗਿਆ ਚਲੋ ਲੇਡੀਜ਼ ਨੇ, ਮੈਂ ਸਮਝਾ ਦਿੰਦੀ ਹਾਂ।
ਹੂੰ
ਤੇ ਉਹ ਨੀਚੇ ਉਹਨੇ ਸਮਝਾਉਣ ਲੱਗੇ, ਜੀ ਤੁਸੀਂ ਚੱਲ ਜਾਓ, ਤੁਸੀਂ ਕਿਉਂ ਬੋਲ ਰਹੇ ਹੋ, ਤੁਹਾਨੂੰ ਕੀ ਲੋੜ ਆ, ਤੁਹਾਡਾ ਕੰਮ ਹੋ ਗਿਆ, ਜਦ ਤੁਹਾਡੇ ਪੈਸੇ ਨਹੀਂ ਦਿੱਤੇ, ਜਦ ਕੁਝ ਕੀਤਾ ਹੀ ਨਹੀਂ, ਫਿਰ ਬੋਲਣ ਦਾ ਮਤਲਬ ਹੀ ਨਹੀਂ ਹੈਗਾ।
ਹੂੰ ਬਿਲਕੁਲ ਬਿਲਕੁਲ।
ਤੇ ਫਿਰ ਉਹ ਅ, ਮੇਰੇ ਸਿਸਟਰ ਮਾੜੀ ਜੀ ਇੱਕ ਸਟੈਪ ਅੱਗੇ ਲਿਆ, ਉਹਨੇ ਥੱਪੜ ਮਾਰਤਾ ਮੇਰੇ ਸਿਸਟਰ ਦੇ।
ਅੱਛਾ।
ਤੇ ਫਿਰ ਇਹ ਦੱਸੋ, ਇਹ ਕੋਈ ਗੱਲ ਤਾਂ ਨਹੀਂ ਬਣੀ। ਦੱਸੋ, ਥੱਪੜ ਹੱਥ ਚੱਕਣ ਦਾ ਕੀ ਮਤਲਬ ਬਣਦਾ?
ਲੇਕਿਨ ਮੈਨੂੰ ਇੱਕ ਇੱਕ ਨਹੀਂ ਨਹੀਂ ਛੋਟੀ
ਪਹਿਲਾਂ ਦੱਸੋ, ਅਸੀਂ ਤੁਹਾਡੇ ਨਾਲ ਪਿਆਰ ਨਾਲ ਗੱਲ ਕਰ ਰਹੇ, ਤੁਸੀਂ ਥੱਪੜ ਮਾਰ।
ਅ,
ਐਦਾਂ ਕਰੋ ਨਾ, ਮੇਰੇ ਮੇਰੇ ਦੁਕਾਨ ਦਾ ਸਟਾਫ ਹੈ, ਮੇਰੇ ਨੇਬਰਸ ਦੁਕਾਨਦਾਰ ਨੇ, ਸਾਹਮਣੇ ਵੀ ਦੁਕਾਨ ਹੈ, ਸੱਜੇ ਵੀ ਦੁਕਾਨ ਹੈ, ਖੱਬੇ ਵੀ ਦੁਕਾਨ ਹੈ, ਸਾਰਿਆਂ ਨੂੰ ਇਕੱਠਾ ਕਰ ਲੈਂਦੇ ਹਾਂ ਆਪਾਂ।
ਹੂੰ
ਅਗਰ ਉਹ ਕਹਿਣਗੇ ਮੈਂ ਗਲਤ ਹਾਂ, ਜੋ ਕਹਿਣਗੇ, ਜੋ ਕੁੜੀ ਕਹੇਗੀ ਮੈਂ ਕਰਨ ਨੂੰ ਤਿਆਰ।
ਮਤਲਬ ਤੁਹਾਡੇ ਵੱਲੋਂ ਕੁੱਟਮਾਰ ਨਹੀਂ ਕੀਤੀ ਗਈ?
ਭਾਜੀ, ਕਿੱਦਾਂ ਕਰ ਲਾਂਗੇ ਅਸੀਂ? ਸਾਡੇ ਕਸਟਮਰ ਨਾਲ ਕੁੱਟਮਾਰ ਕਰਦਾ ਕੋਈ, ਦੱਸੋ।
ਮਤਲਬ ਆਰੋਪ ਲਗਾਏ ਜਾ ਰਹੇ ਨੇ।
ਤੇ ਹੁਣ ਉਹ- ਹੁਣ ਉਹ ਜੋ ਕਹਿਣਗੇ ਉਹ ਤਾਂ ਮੇਰਾ ਕੋਈ ਵਸ਼ ਨਹੀਂ ਹੈਗਾ ਨਾ, ਉਹ ਕੁਝ ਵੀ ਕਹਿ ਸਕਦਾ ਨੇ।
ਹੂੰ ਲੇਕਿਨ ਅ, ਮੈਨੂੰ ਇੱਕ ਗੱਲ ਦੱਸੀ ਆ ਵੀ ਤੁਹਾਡੇ ਕੈ ਕੈਮਰੇ ਸੀਸੀਟੀਵੀ ਫੁਟੇਜ ਲੱਗੇ, ਕੈਮਰੇ ਲੱਗੇ ਹੋਏ ਆ?
ਭਾਜੀ, ਮੇਰਾ ਕੈਮਰਾ ਲੱਗਿਆ ਹੋਇਆ, ਪਰ ਮੇਰੀ ਗਲਤੀ ਹੋ ਗਈ ਹੈ ਕਿ ਮੈਂ ਕੀ ਕਹਿੰਦਾ ਕੈਮਰਾ ਤੇ ਮੇਰਾ ਹਾਰਡ ਡਰਾਈਵ ਖਰਾਬ ਹੋ ਗਿਆ, ਮੈਂ ਉਹਨੂੰ ਰਿਪਲੇਸ ਨਹੀਂ ਕਰਾਈ।
ਮਤਲਬ ਤੁਸੀਂ ਉਸ ਫੀਮੇਲ ਦੇ ਉੱਤੇ ਹੱਥ ਨਹੀਂ ਚੱਕਿਆ?
ਅਸੀਂ ਨਹੀਂ ਚੱਕਿਆ, ਮੇਰੇ ਕੋਲ ਪ੍ਰੂਫ ਹੈਗਾ, ਬਟ ਕਿਉਂਕਿ ਮੇਰੇ ਨਾਲ ਬਹੁਤ ਲੋਕ ਨੇ, ਮੇਰੇ ਨੇਬਰ ਦੁਕਾਨਦਾਰ ਨੇ, ਮੇਰੇ ਮੇਰੀ ਦੁਕਾਨ ਦਾ ਸਟਾਫ ਹੈ, ਮੇਰੀ ਸਿਸਟਰ ਹੈ, ਸਾਰੇ ਨੇ, ਜ- ਦੁਕਾਨ ਦਾ ਕਾਰੀਗਰ ਹੈ, ਉਹਨੇ ਵੀ ਦੇਖਿਆ ਕੀ ਹੋਇਆ।
ਹੂੰ
ਬਹੁਤ ਸਾਰੇ ਲੋਕ ਨੇ ਜਿਹੜੇ ਗੱਲ ਦੱਸ ਸਕਦੇ ਨੇ ਕਿ ਅਸੀਂ ਦੁਕਾਨ, ਸਾਡਾ ਨੇਚਰ ਵੀ ਇਦਾਂ ਦਾ ਭਾਜੀ, ਸਾਰੇ ਲੋਕ ਸਾਨੂੰ ਜਾਣਦੇ ਨੇ, ਅਸੀਂ ਹੱਥ ਨਹੀਂ ਚੱਕ ਸਕਦੇ, ਅਸੀਂ ਕਿੱਦਾਂ ਹੱਥ ਚੱਕ ਸਕਦੇ ਹਾਂ ਕਿਸੇ?
ਅਲਟਰ ਨੂੰ ਲੈ ਕੇ ਹੋਇਆ ਸੀ ਸਾਰਾ ਮਾਮਲਾ?
ਹਾਂਜੀ, ਥੋੜਾ ਜੇ ਅਸੀਂ ਆਲਟਰੇਸ਼ਨ ਸਰ ਤੁਸੀਂ ਨਹੀਂ ਤਸੱਲੀ ਬਖਸ਼ ਹੋਈ ਤੁਹਾਡੀ, ਤੁਸੀਂ ਸੂਟ ਛੱਡਦਾ, ਅਸੀਂ ਪੈਸੇ ਨਹੀਂ ਮੰਗੇ, ਤੁਸੀਂ ਚੱਲ ਜਾਓ। ਤੁਸੀਂ ਫਾਲਤੂ ਬੋਲਣ ਦਾ ਕੋਈ ਮਤਲਬ ਹੀ ਨਹੀਂ ਬਣਦਾ ਨਾ।
ਮਾਰਦੇ ਪਏ ਸੀ, ਤੁਸੀਂ ਕੱਢਿਆ ਨਾ, ਪੁੱਛੋ, ਦੇਖੋ ਮਾਰਦੇ ਪਏ ਸੀ।
ਹਾਂਜੀ, ਚਲੋ ਉਹ ਦੋਨੋਂ ਪਾਸੋਂ ਗੱਲ ਹੁੰਦੀ ਹੈ।
ਇਨ ਚਾਰ ਜਾਣੇ ਮਾਰਦੇ ਪਏ ਆ ਤੇ ਉਹ ਐਕਟਿਵਾ ਥੱਲੋਂ ਕੌਣ ਕੱਢ ਰਿਹਾ? ਇਹੀ ਆਪ ਹੀ ਕੱਢ ਰਹੇ ਆ। ਪਲੱਸ ਇੱਕ ਹੋਰ ਸਰ ਸੀ, ਉਹ ਚਲੇ ਗਏ ਨੇ ਹੁਣ, ਉਹ ਕਸਟਮਰ ਸੀ ਇੱਥੇ ਕਿਤੇ, ਠੀਕ ਹੈ। ਇੱਕ ਵੀਡੀਓ ਇਹਨਾਂ ਨੇ ਬਣਾਈ ਹੈ ਜਿੱਥੇ ਤਿੰਨ ਜਣੇ ਸਾਫ਼ ਕਹਿ ਰਹੇ ਆ, ਕਹਿੰਦੇ ਅਸੀਂ ਇੱਥੋਂ ਨਿਕਲ ਰਹੇ ਆ, ਕੁੜੀ ਚੀਕਾਂ ਮਾਰ ਰਹੀ ਹੈ ਐਕਟਿਵਾ ਦੇ ਨੀਚੇ ਪਈ, ਪ- ਬਚਾਓ ਮੈਨੂੰ, ਬਚਾਓ ਮੈਨੂੰ, ਆ ਕੇ ਬਚਾਓ, ਔਰ ਇਹ ਚਾਰੋਂ ਕੁੱਟ ਰਹੇ ਹੈ।
ਬੇਟੀ ਕਹਿੰਦੀ ਪਾਪਾ ਜਲਦੀ ਆਓ, ਪਾਪਾ ਜਲਦੀ ਆਓ, ਮਤਲਬ ਚੀਕਾਂ ਮੈਂ ਪੈ ਰਹੀਆਂ ਸੀ, ਬੇਟੀ ਦੀਆਂ ਚੀਕਾਂ ਨਿਕਲ ਰਹੀਆਂ ਸੀਗੀਆਂ। ਅਸੀਂ ਦੋਨੋਂ ਮੀਆਂ ਬੀਬੀ, ਆਹ ਦੇਖੋ, ਆਹ ਦੇਖੋ, ਮੇਰੇ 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 ਨਿੱਕਰ ਟੀ-ਸ਼ਰਟ ਪਾਈ ਹੋਈ ਹੈ।
ਉੱਠਣ ਤੋਂ ਬਾਅਦ ਚ ਮੈਂ ਨਿ- ਛੋਟੀ ਜਿਹੀ ਵੀਡੀਓ ਬਣਾਈ ਹੈ।
ਮੈਂ ਇੰਨੀ ਤੇਜ਼ ਐਕਟਿਵਾ ਭਜਾਇਆ, ਮੈਂ ਅੱਗੇ ਪਿੱਛੇ ਨਹੀਂ ਦੇਖਿਆ। ਮੈਂ ਅਸੀਂ ਫਾਸਟ ਆਏ ਹਾਂ, ਅਸੀਂ ਭੱਜ ਕੇ ਆਏ ਹਾਂ। ਤਾਂ ਮਤਲਬ ਕਹਿੰਦਾ ਇਹਨਾਂ ਨੇ ਦੁਕਾਨ ਬੰਦ ਕਰਕੇ ਉੱਪਰ ਭੱਜ ਗਏ, ਬੇਟੀ ਨੂੰ ਕੁੱਟ ਕੇ। ਬੇਟੀ ਇੱਥੇ ਖੜੀ ਸੀਗੀ।
ਔਰ ਇਹ ਪੂਰਾ ਸਾਥ ਦੇ ਰਿਹਾ ਨਾਲ ਵਾਲੇ।
ਤੁਸੀਂ ਜਦੋਂ ਆਏ ਸੀ, ਬੇਟੀ ਬਾਹਰ ਖੜੀ ਸੀ?
ਹਾਂ, ਬੇਟੀ ਇੱਥੇ ਬਾਹਰ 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 ਖੜੀ ਸੀ।
ਇਹ ਨਾਲ ਵਾਲੇ ਪਤਾ ਕੀ ਕਹਿ ਰਹੇ ਆ ਸਾਰੇ?
ਹਮਲਾ ਦੁਕਾਨ ਦੇ ਅੰਦਰ ਹੋਇਆ?
ਹਾਂ, ਦੁ- ਦੁਕਾਨ ਦੇ- ਦੁਕਾ- ਇੱਥੇ ਇੱਥੇ ਕੁੱਟਿਆ ਇਹਨਾਂ ਨੇ, ਬਾਹਰ ਬਾਹਰ ਕੁੱਟਿਆ, ਬਾਹਰ ਕੁੱਟਿਆ,
ਬਾਹਰ ਕੁੱਟਿਆ?
ਹਾਂ, ਬਾਹਰ ਇੱਥੇ।
ਕਿੰਨੇ ਕਿੰਨੇ ਜਾਣੇ ਹੈਗੇ ਸੀ?
ਬਾਹਰ ਕੁੱਟਿਆ।
ਚਾਰ ਜਾਣੇ।
ਚਾਰ ਬੰਦੇ ਸੀ।
ਚਾਰ। ਇਹ ਚਾਰ ਬੰਦੇ ਜਿਹੜੇ ਦੁਕਾਨਦਾਰੀ ਸੀ ਜਾਂ ਪਾਉ ਕੀ ਬਾਹਰੋਂ
ਹਾਂ,
ਇਹਨਾਂ ਨਹੀਂ, ਇਹ ਆਪ ਹੀ, ਇਹ ਆਪ ਹੀ
ਬੁਲਾਏ ਸੀ?
ਇਹ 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 ਆਪ ਹੀ ਸੀਗੇ ਜੀ, ਇਹਨਾਂ ਦੇ ਘ- ਇਹਨਾਂ ਦੇ ਘਰ ਦੇ ਹੀ ਸੀ।
ਫੈਮਿਲੀ ਪੂਰੀ।
ਮੇਰਾ ਨਾਮ ਗੁਰਮੀਤ ਸਿੰਘ ਹੈਗਾ।
ਕੀ ਕਾਰਨ ਕੀ ਹੋਇਆ ਜਿਹੜਾ ਅੱਜ ਕੁੜੀ ਦਾ ਐਡਾ ਵੱਡਾ ਬਵਾਲ ਹੋ ਗਿਆ ਵਾ?
ਕਾਰਨ ਤਾਂ ਐਸਾ ਬਵਾਲ ਹੋ ਗਿਆ, ਮੈਂ ਤੇ ਰਸਤੇ 'ਚ ਨਿਕਲ ਰਿਹਾ ਸੀ, ਮੈਂ ਕਿਹਾ ਰੋਲਾ ਪੈਂਦਾ, ਮੈਂ ਰੁਕ ਗਿਆ।
ਅੱਛਾ ਅੱਛਾ,
ਮੈਂ ਮੈਂ ਕਿਹਾ ਕੀ- ਕੀ ਗੱਲ ਹੋ ਗਈ?
ਮੈਨੂੰ ਅੰਕਲ ਨੇ ਬਚਾਇਆ।
ਹਾਂ,
ਉਹ ਕਹਿੰਦੇ ਇਹਨਾਂ ਨੇ ਪਹਿਲਾਂ ਮੈਨੂੰ ਥੱਪੜ ਮਾਰਿਆ ਲੜਕੀ ਨੇ, ਉਹ ਕਹਿੰਦਾ ਫਿਰ ਤਾਂ ਮੈਂ ਹੱਥ ਚੱਕਿਆ। ਫਿਰ ਆਪਾਂ ਦੋਨੋਂ ਚਲੋ ਜੋ ਹੈਗਾ ਦੁਕਾਨਦਾਰ ਆਪਸ ਵਿੱਚ ਕਸਟਮਰ ਦਾ ਹੋ
ਅੱਛਾ,
ਪਰ ਅੰਕਲ, ਜਦੋਂ ਤੁਸੀਂ ਆਏ, ਤੁਸੀਂ ਮੈਨੂੰ ਕੱਢਿਆ ਨਾ
ਗਿਆ। ਮੈਂ ਤੇ
ਇੱਕ ਮਿੰਟ।
ਐਕਟਿਵਾ ਨੀਚੋਂ ਅੰਕਲ ਨੇ।
ਅੱਛਾ ਜੀ, ਇੱਕ ਮਿੰਟ। ਅੱਛਾ
ਮੈਂ ਤੇ ਕਿਹਾ ਚਲੋ ਛੱਡੋ, ਆਪਾਂ ਰੋਲਾ ਨਾ ਪਾਓ ਆਪਸ 'ਚ, ਚਲੋ ਜੋ ਹੈਗਾ ਬੈਠ ਕੇ ਵੀ ਗੱਲ ਸੁਲਝਾ ਸੁਲਝਾ ਲਓ ਆਪਣਾ ਬਾਈ ਉਹ ਗੱਲ।
ਅੱਛਾ ਅੱਛਾ, ਤੇ ਉਸ ਫਿਰ ਇੰਨੀ ਗੱਲ ਹੈ ਸਮਝਾਣ ਉਹਨਾਂ ਨੇ ਸਮਝਾਈ, ਉਹਨਾਂ ਨੇ ਗੱਲ?
ਉਹ ਨਹੀਂ, ਉਹਨੇ ਆ ਕੇ ਫਿਰ ਇਹਨਾਂ ਨੇ ਆਪਣੇ ਮ- ਕਹਿੰਦੇ ਫਾਦਰ ਸਾਹਿਬ ਨੂੰ ਬੁਲਾ ਲੈਣਗੇ, ਵੱਡੇ ਬੁਲਾਇਆ ਹੈਗਾ, ਉਹ ਆਣਗੇ ਫਿਰ ਉਹ ਆ ਕੇ ਗੱਲ ਕਰਨਗੇ।
ਹੂੰ,
ਕੱਲੀ ਲੜਕੀ ਹੈਗੀ ਸੀ ਨਾ ਉਹਨਾਂ, ਫਿਰ ਉਹਨੇ ਫਾਦਰ।
ਤੁਸੀਂ ਸਰ ਨੂੰ ਪੁੱਛੋ ਇਹਨਾਂ।
ਨਾਮ ਸ਼ਿਵਮ ਬੰਸਲ ਹੈ। ਮੈਂ ਅ, ਮੇਰੀ ਭੈਣ ਦਾ ਮੈਂ ਭਰਾ ਹੈ ਜਿਨ੍ਹਾਂ ਦਾ ਨਾਮ ਅਮਨ ਬੰਸਲ ਹੈ।
ਅੱਛਾ, ਤੇ ਕੀ ਹੋਇਆ ਕੀ ਸੀ ਪੂਰਾ ਕਾਰਨ ਦੱਸੋ।
ਤੇ ਮੇਰੀ ਭੈ ਮੇਰੀ ਭੈਣ ਨਾ ਅੰਕਲ ਅ, ਸੂਟ ਲੈਣ ਗਈ ਸੀ ਇਹਨਾਂ ਦੀ ਦੁਕਾਨ 'ਤੇ, ਤੇ ਮੈਂ ਮੰਮਾ ਦੇ ਕੋਲ ਹੀ ਰਹਿੰਦਾ, ਮੰਮਾ ਦੇ ਘਰ ਦੇ ਘਰ ਦੇ ਵਿੱਚ ਆਪਾਂ ਮੰਮ- ਮੰਮਾ ਦੇ ਕੋਲ ਹੀ ਰਵਾਂਗੇ, ਠੀਕ ਹੈ।
ਅੱਛਾ।
ਮੈਂ ਮੰਮਾ ਦੇ ਕੋਲ ਬੈਠਾ ਸੀ, ਮ- ਦੀਦੀ ਨੇ ਫੋਟੋ ਭੇਜੀ।
ਹੂੰ ਹੂੰ
ਦੀਦੀ ਦੀ ਫੋਟੋ ਦੇ ਵਿੱਚ ਵੀ ਦੀਦੀ ਨੇ ਵੀਡੀਓ ਕਾਲ ਕੀਤੀ ਸੀ ਸੂਟ ਦਿਖਾਉਣ ਲਈ ਵੀ ਸੂਟ ਪਸੰਦ ਕਰ ਲਓ ਮੰਮਾ, ਕਿਹੜਾ ਲੈਣਾ ਹੈ।
ਹੂੰ
ਉਹਦੇ ਵਿੱਚ ਵੀ ਬ- ਅੰਕਲ ਜਿਹੜੇ ਪਿੱਛੇ ਬੈਠੇ ਦਿਖ ਰਹੇ ਸੀਗੇ, ਠੀਕ ਹੈ।
ਹੂੰ
ਤੇ ਅਸੀਂ ਅੱਗੇ ਵੀ ਇਹ ਨਹੀਂ ਕਿ ਪਹਿਲੀ ਵਾਰ ਲੈਣ ਆਏ ਹਾਂ, ਅਸੀਂ ਅੱਗੇ ਵੀ ਇਹਨਾਂ ਕੋਲੋਂ ਸੂਟ ਲੈ ਕੇ ਗਏ ਹਾਂ, ਇੰਨੀ ਵਾਰੀ ਲੈ ਕੇ ਗਏ ਹਾਂ, ਪਰ ਇੰਨੀ ਵਾਰੀ ਕਦੇ ਵੀ ਸਾਨੂੰ ਬਿੱਲ ਨਹੀਂ ਮਿਲਿਆ, ਕਦੇ ਵੀ ਸਾਨੂੰ ਇਹਨਾਂ ਨੇ ਬਿੱਲ ਨਹੀਂ ਦਿੱਤਾ। ਤੇ ਇਸ ਵਾਰ ਕੀ ਹੋਇਆ,
ਅੱਛਾ, ਅੱਗੇ ਵੀ ਤੁਸੀਂ ਜਾਂਦੇ ਹੋ ਤੁਸੀਂ ਇਹੀ ਦੁਕਾਨ ਦੇ ਉੱਤੇ?
ਅੱਗੇ ਵੀ ਕਿੰਨੇ ਵਾਰੀ ਗਏ ਆ, ਅੱਗੇ ਵੀ ਕਿੰਨੇ ਵਾਰੀ ਸਾਡੇ ਕਿੰਨੇ ਸੂਟ, ਕਿੰਨੇ ਲਹਿੰਗੇ, ਕਿ- ਸਭ ਕੁਝ ਜਾਂਦਾ ਸਾਡੇ ਨ- ਦੀਦੀਆਂ ਦਾ, ਠੀਕ ਹੈ, ਮੰਮਾ ਦਾ, ਸਾਰਿਆਂ ਦਾ, ਇਹਨਾਂ ਦਾ ਕੁਝ ਜਾਂਦਾ ਹੈ।
ਅੱਛਾ। ਹੂੰ
ਤੇ ਇਹਨਾਂ ਨੇ ਕੀ ਕੀਤਾ, ਅ, ਦੀਦੀ ਨੇ ਅਠਾਈ ਸੌ ਰੁਪਏ ਦਾ ਸੂਟ ਲਿੱਤਾ। ਦੀਦੀ ਕਹਿੰਦੇ ਵੀ ਇਹਨਾਂ ਦਾ ਮੋਢਾ ਗਿਰ ਰਿਹਾ, ਤੁਸੀਂ ਇਹਦਾ ਸਟਿਚ ਕਰ ਦਿਓ। ਤੇ ਉਹਨਾਂ ਨੇ ਜਦੋਂ ਮੋਢਾ ਸਟਿਚ ਕਰਨ ਨੂੰ ਕਿਹਾ, ਦੋ ਵਾਰੀ ਕੀਤਾ, ਦੋ ਵਾਰੀ ਕੀਤਾ, ਨਹੀਂ ਕੀਤਾ ਸਾਨੂੰ ਨਹੀਂ ਪਤਾ। ਅੰਦਰ ਲੈ ਕੇ ਗਏ, ਬਾਹਰ ਲਿਆ ਕੇ ਦੇਤਾ ਵੀ ਸਟਿਚ ਹੋ ਗਿਆ। ਦੀਦੀ ਨੇ ਪਾ ਕੇ ਦੇਖਿਆ, ਮੋਢਾ ਗਿਰ ਰਿਹਾ ਸੀ। ਦੀਦੀ ਕਹਿੰਦੇ ਵੀ ਤੁਸੀਂ ਅਠਾਈ ਸੌ ਰੁਪਏ ਦੀ ਮੈਨੂੰ ਪਰਚੀ ਦੇ ਦਿਓ ਤੇ ਜਾਂ ਫਿਰ ਲਿਖ ਕੇ ਦੇ ਦਿਓ ਵੀ ਤੁਸੀਂ ਸਟੂ- ਅ, ਸੂਟ ਜਿਹੜਾ ਸਟਿਚ ਕਰਨ ਲਈ ਲਿੱਤਾ ਹੈ, ਠੀਕ ਹੈ।
ਹੂੰ
ਕਹਿੰਦੇ ਅਸੀਂ ਕੋਈ ਸਟਿਚ ਕਰਨ ਲਈ ਕੁਝ ਨਹੀਂ ਦੇਣਾ ਹੈਗਾ, ਅਸੀਂ ਕੁਝ ਨਹੀਂ ਅ, ਦੇਣੀ ਸਲਿੱਪ, ਤੁਸੀਂ ਬਾਹਰ ਨਿਕਲੋ, ਗੈਟ ਆਊਟ। ਤੇ ਇਹ ਗੱਲ ਉਹਨਾਂ ਦੇ ਮੁੰਡੇ ਨੇ ਕਹੀ।
ਅੱਛਾ, ਇਹ ਗੱਲ ਇਹ ਗੱਲ ਕਿਹਨੇ ਕਹੀ? ਅੱਛਾ।
ਤੇ ਉਹਨਾਂ ਦੇ ਮੁੰਡੇ ਨੇ ਕਹੀ ਜੋ ਮੈਨੂੰ ਦੀਦੀ ਨੇ ਦੱਸਿਆ, ਠੀਕ ਹੈ। ਤੇ ਨਾਲੇ ਦੀਦੀ ਨੇ ਜੋ ਦੱਸਿਆ, ਨਾਲੇ ਕੈਮਰੇ ਦੇ ਵਿੱਚ ਵੀ ਆਈ ਗਿਆ ਹੋਊਗਾ, ਉਹਨਾਂ ਦੇ ਕ- ਅ, ਜਿਹੜੀ ਸੀ ਸੀ ਟੀ ਵੀ ਲੱਗੇ ਹੋਏ ਨੇ ਅੰਦਰ ਵੀ ਤੇ ਬਾਹਰ ਵੀ। ਤੇ ਫਿਰ ਜਿਹੜੇ ਬਾਹਰ ਆ ਕੇ ਉਹਨਾਂ ਨੇ ਗਾਲ ਕੱਢੀ ਉਹਨਾਂ ਦੇ ਮੁੰਡੇ ਨੇ ਭੈਣ ਦੀ।
ਹੂੰ ਅੱਛਾ। ਅੱਛਾ।
ਤੇ ਫਿਰ ਮੇਰੀ ਦੀਦੀ ਨੇ ਕਿਹਾ ਵੀ ਹਿਊਮਨ ਰਾਈਟ ਹੈ, ਹਿਊਮਨ ਰਾਈਟ ਦੇ ਤਹਿਤ ਤੁਸੀਂ ਇੱਦਾਂ ਕਿੱਦਾਂ ਬੋਲ ਸਕਦੇ ਹੋ, ਠੀਕ ਹੈ।
ਹਾਂ ਹਾਂ ਹਾਂ
ਤੇ ਉਸ ਤੋਂ ਬਾਅਦ 'ਚ ਦੀਦੀ ਨੂੰ ਇਹਨਾਂ ਦੀ ਸਿਸਟਰ ਆਈ, ਇਹਨਾਂ ਦੀ ਸਿਸਟਰ ਨੇ ਆ ਕੇ ਉਹਨਾਂ ਦੇ ਬਾਲ ਪੁੱਟੇ, ਬਾਲ ਬਾਲ ਖਿੱਚੇ, ਮਤਲਬ ਇੰਨੀ ਜ਼ੋਰ ਦੇ ਬਾਲ ਪੁੱਟੇ, ਉਹਨਾਂ ਦਾ ਇੱਕ ਪੈਰ ਐਕਟਿਵਾ ਦੇ ਨੀਚੇ ਸੀਗਾ ਤੇ ਉਹਨਾਂ ਦੇ ਬਾਲ ਪੁੱਟੇ, ਤੇ ਉਹਨਾਂ ਨੂੰ ਕੋਈ ਦੂਸਰਾ ਬੰਦਾ ਮਾਰਕੀਟ ਦੇ ਵਿੱਚੋਂ ਬਚਾਉਣ ਆਇਆ।
ਹੂੰ ਹੂੰ ਅੱਛਾ।
ਇੰਨੀ ਇਹਨਾਂ ਨੇ ਮੇਰੀ ਦੀਦੀ ਨਾਲ ਕੀਤੀ, ਚਾਰ ਜਣਿਆਂ ਨੇ ਇੱਕ ਜਣੇ ਨੂੰ ਕੁੱਟਿਆ।
ਯਾਨੀ ਇੱਕ ਲੇਡੀ ਦੇ ਉੱਤੇ ਚਾਰ ਜਣੇ ਹਮਲਾ ਕੀਤਾ।
ਹਾਂਜੀ ਹਾਂਜੀ।
ਲੱਗਦਾ ਨਹੀਂ ਉਹਨਾਂ ਨੇ ਇਹ ਐਨੀ ਗੱਲ ਨਹੀਂ ਦੇਖੀ ਹੈਗੀ ਆ ਕਿ ਇੱਕ ਲੇਡੀ ਦੇ ਉੱਤੇ ਆਪਾਂ ਚਾਰ ਜਣੇ ਹਮਲਾ ਕਰਦੇ ਪਏ ਹਾਂ?
ਨਹੀਂ ਦੇਖੀ, ਕਿਉਂਕਿ ਇਹ ਅਕਸਰ ਸਰ ਅਸੀਂ ਗੁਰਬਾਣੀ ਦੇ ਵਿੱਚ ਵੀ ਸੁਣਦੇ ਹਾਂ, ਅਸੀਂ ਮੰਦਿਰਾਂ ਦੇ ਵਿੱਚ ਅਸੀਂ ਸਾਰਿਆਂ ਤੇ ਸੁਣਦੇ ਹਾਂ ਵੀ ਸਿੱਖ ਜਿਹੜੇ ਆ ਅ, ਧੀਆਂ ਦਾ ਅ, ਆਦਰ ਕਰਦੇ ਨੇ, ਸਨਮਾਨ ਕਰਦੇ ਨੇ, ਪਰ ਇਹ ਸਿੱਖਾਂ ਵਾਲਾ ਕੰਮ ਨਹੀਂ ਸੀਗਾ।
ਜੀ।
ਇਹ ਸਿੱਖਾਂ ਵਾਲਾ, ਇਹ ਸਿੱਖੀਜ਼ਮ ਦਾ ਬਿਲਕੁਲ ਕੰਮ ਨਹੀਂ ਸੀਗਾ। ਇਹੋ ਜਿਹਾ ਕੰਮ ਤਾਂ ਸਰ ਕੋਈ ਗਿਰਿਆ ਤੋਂ ਗਿਰਿਆ ਬੰਦਾ ਵੀ ਨਹੀਂ ਕਰੂਗਾ। ਕੋਈ ਜਿਹੜਾ ਜਿਨ੍ਹਾਂ ਨੇ ਕ੍ਰਾਈਮ ਵੀ ਕੀਤੇ ਹੁੰਦੇ ਆ, ਉਹ ਵੀ ਅੱਜ ਕੱਲ੍ਹ ਧੀ ਭੈਣ ਦਾ ਮਾਣ ਕਰਦੇ ਨੇ।
ਹੂੰ ਹੂੰ
ਤੇ ਮੈਂ ਸੂਟ ਪਸੰਦ ਕੀਤਾ, ਅਠਾਈ ਸੌ ਦਾ ਸੂਟ ਸੀ। ਮੈਂ ਕੋਈ ਬਾਰਗੇਨਿੰਗ ਨਹੀਂ ਕੀਤੀ, ਕੋਈ ਬਾਰਗੇਨਿੰਗ ਨਹੀਂ ਕੀਤੀ, ਕੁਝ ਨਹੀਂ ਕੀਤਾ ਸੂਟ ਦੇ।
ਹਾਂ ਹਾਂ
ਮੈਂ ਕਿਹਾ ਸੂਟ ਆਲਟਰੇਸ਼ਨ ਕਰ ਦਿਓ।
ਹਾਂ
ਕਹਿੰਦੇ ਅੱਧੇ ਚਾਰजेस ਪਹਿਲਾਂ ਦੇ ਦਿਓ। ਮੈਂ ਕਿਹਾ ਸਰ, ਮੈਂ ਬੈਠੀ ਹਾਂ ਤਾਂ ਆਲਟਰੇਸ਼ਨ ਕਰ ਦਿਓ। ਤੇ ਇਹਨਾਂ ਦੇ ਸ਼ਾਪ ਤੇ ਤਿੰਨ ਕਸਟਮਰ ਆਏ, ਤਿੰਨਾਂ ਦੀ ਆਲਟਰੇਸ਼ਨ ਖਰਾਬ।
ਹੂੰ ਹਾਂ
ਇਹਨਾਂ ਨੇ ਮੇਰਾ ਆਲਟਰੇਸ਼ਨ ਦੇਤਾ, ਆਲਟਰੇਸ਼ਨ ਹੋ ਕੇ ਆਇਆ, ਮੋਢਾ ਨਹੀਂ ਇੱਥੋਂ ਸੈੱਟ ਨਹੀਂ ਆ ਰਿਹਾ।
ਹਾਂ
ਮੈਨੂੰ ਕਹਿ ਰਿਹਾ ਚੱਕ ਚੱਕ ਕੇ ਮੋਢਾ ਸੈੱਟ ਹੈ, ਸੈੱਟ ਹੈ, ਤੁਸੀਂ ਲੈ ਜਾਓ।
ਹਾਂ
ਮੈਂ ਕਿਹਾ ਸਰ, ਤੁਸੀਂ ਰਿਟਰਨ 'ਚ ਦੇ ਦਿਓ, ਮੈਂ ਲੈ ਜਾਂਦੀ ਹਾਂ, ਕੱਲ ਨੂੰ ਮੈਂ ਆਪਣੇ ਮਦਰ ਨੂੰ ਲੈ ਕੇ ਆਉਂਗੀ, ਨਾ ਸੈੱਟ ਹੋਇਆ ਤਾਂ ਪੈਸੇ ਵਾਪਸ ਦੇ ਦੋਗੇ?
ਹਾਂ।
ਕਹਿੰਦੇ ਇੱਦਾਂ ਕਿੱਦਾਂ ਪੈਸੇ ਵਾਪਸ, ਚੱਲ ਤੂੰ ਬਾਹਰ। ਮੈਂ ਇਹ ਇਹਨਾਂ ਦੇ ਬੇਟੇ ਨੇ ਜਿਹੜੇ ਮੈਰੂਨ ਸ਼ਰਟ 'ਚ ਸੀਗੇ।
ਨਹੀਂ, ਇਹ ਗੱਲ ਤੁਹਾਨੂੰ ਕਿਹਨਾਂ ਨੇ ਕਹੀ ਹੈ? ਤੁਸੀਂ ਤੁਸੀਂ ਪੈਸੇ ਦੇ ਕੇ ਚੀਜ਼ ਲੈਣੀ ਹੈ ਤੇ ਤੁਹਾਡੇ ਨਾਲ ਬਦਤਮੀਜ਼ੀ ਕਰਨਗੇ ਇਹ?
ਹਾਂ, ਤੇ ਮੈਨੂੰ ਕਹਿੰਦਾ ਤੂੰ ਚੱਲ ਬਾਹਰ, ਤੇ ਭੈਣ ਦੀ ਬਹੁਤ ਗੰਦੀ ਗਾਲ ਕੱਢੀ, ਬਹੁਤ ਜ਼ਿਆਦਾ ਗੰਦੀ।
ਅੱਛਾ।
ਤੇ ਠੀਕ ਹੈ, ਉਹ ਵੀ ਮ- ਇੱਥੇ ਏਦਾਂ ਅੰਦਰ ਨੂੰ ਮੂੰਹ ਕਰਕੇ ਕੱਢੀ। ਮੈਂ ਇਹਨਾਂ ਨੂੰ ਉੱਚੀ ਬੋਲੀ ਫਿਰ, ਮੈਂ ਕਿਹਾ ਏਦਾਂ ਗਾਲ ਨਹੀਂ ਕੱਢਣੀ, ਗਾਲ ਕੱਢਣ ਦਾ ਰਾਈਟ ਨਹੀਂ ਹੈ, ਐਜ਼ ਪਰ ਹਿਊਮਨ ਰਾਈਟਸ ਤੁਹਾਨੂੰ ਜੇਲ੍ਹ ਹੋ ਸਕਦੀ ਹੈ ਇਹਦੇ ਲਈ, ਠੀਕ ਹੈ। ਮੈਂ ਉੱਚੀ ਉੱਚੀ ਬੋਲ ਰਹੀ ਹਾਂ, ਸਾਰੇ ਦੇਖ ਰਹੇ ਆ। ਇਹਨਾਂ ਦੀ ਸਿਸਟਰ ਆਈ, ਇਹਨਾਂ ਦੇ ਸਿਸਟਰ ਨੇ ਮੇਰੇ ਨਾ ਫੇਸ ਦੇ, ਮੇਰੀ ਐਕਟਿਵਾ ਸਟਾਰਟ ਹੈ, ਤੁਸੀਂ ਦੇਖੋ ਮੇਰੇ ਪੈਰ ਨਹੀਂ ਨੀਚੇ ਲੱਗਦੇ। ਜਦੋਂ ਸਟਾਰਟ ਐਕਟਿਵਾ ਹੋਏਗੀ, ਬੰਦਾ ਇੱਕ ਹੱਥ ਨਾਲ ਹੈਂਡਲ ਪਕੜੇਗਾ, ਇੱਕ ਹੱਥ 'ਚ ਮੇਰਾ ਹੈਂਡਲ ਪਕੜਿਆ ਹੋਇਆ ਐਕਟਿਵਾ ਦਾ। ਮੈਨੂੰ ਉਹਨੇ ਐਡੀ ਜ਼ੋਰ ਦੀ ਨਾ ਮੇਰੇ ਅੰਦਰ ਇਦਾਂ ਇਦਾਂ ਕਰਕੇ ਕਹਿ ਰਹੀ ਹੈ ਕਿ ਤੂੰ।
ਤੁਸੀਂ ਉਸ ਟਾਈਮ ਮੌਕੇ ਤੇ ਇਕੱਲੇ ਸੀ ਜਾਂ?
ਕੱਲੀ ਸੀਗੀ ਮੈਂ, ਮੇਰੇ ਨਾਲ ਕੋਈ ਨਹੀਂ ਸੀ। ਮੇਰੇ ਫੇਸ ਦੇ ਅੰਦਰ ਮੈਂ ਉਹਨਾਂ ਦਾ ਹੱਥ ਭਗਾ ਕੇ ਮਾਰਿਆ, ਉਹਨਾਂ ਨੂੰ ਲੱਗਿਆ ਮੈਂ ਥੱਪੜ ਮਾਰਿਆ, ਸਭ ਨੂੰ ਲੱਗਿਆ ਕਿ ਮੈਂ ਥੱਪੜ ਮਾਰਿਆ। ਮੈਂ ਉਹਨਾਂ ਨੂੰ ਮਾਰਿਆ ਤਾਂ ਉਹਨੇ ਸਪੈਕਸ ਗਿਰੀ, ਠੀਕ ਹੈ, ਸਪੈਕਸ ਗਿਰੀ। ਇਹਨਾਂ ਨੇ ਕੀ ਕੀਤਾ, ਜਿਹੜਾ ਇਹਨਾਂ ਦਾ ਬੇਟਾ ਹੈ, ਉਹਨੇ ਮੇਰੀ ਐਕਟਿਵਾ ਨੂੰ ਫੜ ਲਿਆ ਤੇ ਮੇਰੀ ਰੇਸ ਐਡੀ ਤੇਜ਼ ਦਿੱਤੀ ਗਈ ਕਿਉਂਕਿ ਉਹਨਾਂ ਨੇ ਮੇਰੇ ਬਾਲ ਫੜ ਫੜ ਕੇ ਖਿੱਚੇ। ਤੇ ਇਹਨਾਂ ਦੀ ਬੇਟੀ ਨੇ।
ਕਿੰਨੇ ਖਿੱਚੇ ਬਾਲ ਤੁਹਾਡੇ? ਅੱਛਾ।
ਤੇ ਮੈਂ ਐਕ- ਉਹ ਅੰਦਰ ਹੀ ਹੈ, ਕਹਿੰਦੇ ਬਾਹਰ ਨਿਕਲ ਗਏ, ਜਦ ਕਿ ਜਦੋਂ ਦੇ ਗਏ ਆ ਉੱਪਰ, ਮੈਂ ਇੱਥੇ ਹੀ ਖੜੀ ਆ, ਮੈਂ ਕਿਤੇ ਨਹੀਂ ਗਈ।
ਤੇ ਹੁਣ ਹੁਣ ਇਸ ਟਾਈਮ ਕਿੱਥੇ ਬੇਟੀ ਕਿੱਥੇ ਆ?
ਫਿਰ ਉਸ ਤੋਂ ਬਾਅਦ 'ਚ ਐਕਟਿਵਾ ਥੱਲੇ ਗਿਰਾਤੀ ਮੇਰੀ, ਮੈਂ ਐਕਟਿਵਾ ਦੇ ਨੀਚੇ ਦੱਬੀ ਹੋਈ ਹਾਂ। ਇਹ ਤਿੰਨ ਮਦਰ, ਇਹਦਾ ਬੇਟਾ ਤੇ ਇਹਨਾਂ ਦੀ ਬੇਟੀ, ਇਹ ਤਿੰਨੋਂ ਮੈਨੂੰ ਕੁੱਟੀ ਜਾ ਰਹੇ ਆ। ਫਿਰ ਹੁਣ ਇਹਨਾਂ ਨੇ ਰਿਕਾਰਡਿੰਗ ਕੀਤੀ ਹੈ, ਪ੍ਰਿੰਸ ਭਈਆ ਨੇ, ਜਿਹੜੇ ਰਿਪੋਰਟਰ ਨੇ, ਉਹਨਾਂ ਨੇ ਬ- ਇਹਨਾਂ ਦੀ ਰਿਕਾਰਡਿੰਗ ਕੀਤੀ ਹੈ ਕਿ ਜਿਹੜੇ ਜਿੰਨੇ ਕਸਟਮਰ ਇੱਥੇ ਬਾਹਰ ਜਾ ਰਹੇ ਸੀ, ਕਹਿੰਦੇ ਕੁੜੀ ਨੂੰ ਬਹੁਤ ਬੇਦਰਦੀ ਨਾਲ ਚਾਰ ਚਾਰ ਜਾਣੇ ਕੁੱਟਦੇ ਪਏ ਸੀ ਤੇ ਕ- ਉਹ ਲੱਤ ਥੱਲੇ ਦੱਬੀ ਸੀ, ਉਹ ਕੁ- ਆਵਾਜ਼ਾਂ ਮਾਰ ਰਹੀ ਸੀ ਬਚਾਓ ਬਚਾਓ ਦੀਆਂ।
ਮੈਨੂੰ ਜੀ ਬੇਟੀ ਦਾ ਮੈਨੂੰ ਬੇਟੀ ਦਾ।
ਇੰਨੀ ਗੱਲ।
ਇਹ ਇਹਨਾਂ ਦਾ ਪਹਿਲਾਂ ਦਾ ਕੋਈ ਦੁਕਾਨ 'ਚ ਕੋਈ ਕੱਪੜੇ ਲੈਣ ਦੇਣ ਦੇ ਕਰਕੇ ਹੋਇਆ। ਸਾਨੂੰ ਕੰਟਰੋਲ ਤੋਂ ਜਦੋਂ ਫੋਨ ਆਇਆ, ਅਸੀਂ ਮੌਕੇ ਤੇ ਪਹੁੰਚੇ ਹਾਂ। ਉੱਥੇ ਸਾਨੂੰ ਮਤਲਬ ਕਿ ਕੋਈ ਕੁੱਟਮਾਰ ਕਿਸੇ ਦੇ ਨਾਲ ਨਹੀਂ ਹੋ ਰਹੀ ਸੀ, ਇਕੱਠ ਜ਼ਰੂਰ ਹੋਇਆ ਸੀਗਾ, ਬੋਲ ਬੁਲਾਰਾ ਇੱਕ ਦੂਜੇ ਨਾਲ ਕਰ ਰਹੇ ਸੀ। ਅਸੀਂ ਦੋਨੇ ਹੀ ਪਾਰਟੀਆਂ ਨੂੰ ਲਿਆ ਕੇ ਥਾਣੇ ਇਹ, ਅ, ਹੌਲਦਾਰ ਸੁਖਵਿੰਦਰ ਸਿੰਘ ਦੇ ਹਵਾਲੇ ਕਰਤੀਆਂ, ਜੋ ਵੀ ਇਹਨਾਂ ਦਾ ਨਿਬੜੂਗਾ ਉਹ ਨਿਬੇੜ।
ਜਾਣਦੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।